ਤੇ ਜਿੱਥੇ ਤੁਸੀਂ ਉਹਨਾਂ ਨੂੰ ਰੋਕ ਰਹੇ ਹੋ, ਉੱਥੇ ਤੁਹਾਡਾ ਇਹ ਵੀ ਬਣਦਾ ਹੈ ਕਿ ਤੁਸੀਂ ਮੀਡੀਏਟਰ ਬਣੋ, ਸੈਂਟਰ ਸਰਕਾਰ ਨਾਲ ਗੱਲ ਕਰੋ ਤੇ ਇਸ ਮਾਮਲੇ ਨੂੰ ਗੱਲਬਾਤ ਰਾਹੀਂ ਸੋਲਵ ਕਰੋ। ਸੈਂਟਰ ਸਰਕਾਰ ਵੱਲੋਂ ਗੱਲਬਾਤ ਬੰਦ ਹੈ।
ਜਿਹੜੀ ਡੱਲੇਵਾਲ ਹੋਰਾਂ ਵੱਲੋਂ ਲੈਟਰ ਲਿਖੀ ਗਈ ਹੈ ਪ੍ਰਧਾਨ ਮੰਤਰੀ ਜੀ ਨੂੰ, ਕਿਉਂਕਿ ਉਸ ਦਾ ਵੀ ਕੋਈ ਜਵਾਬ ਨਹੀਂ ਮਿਲਿਆ, ਡੱਲੇਵਾਲ ਹੋਰੀ ਪੈਂਤੀਵੇਂ ਦਿਨ ਤੱਕ ਪਹੁੰਚ ਚੁੱਕੇ ਨੇ ਮਰਨ। ਤੁਸੀਂ ਕੀ ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਫਰਮ ਨੂੰ ਕੀ ਲੱਗਦਾ ਹੈ ਕਿ ਇਹ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੇ, ਜਾਇਜ਼ ਨੇ ਨਹੀਂ ਨੇ?
ਬਿਲਕੁਲ ਸਾਰੀ ਜਾਇਜ਼ ਹੈ, ਸਾਰੀ ਮੰਗਾਂ ਜਾਇਜ਼।
ਸਮਰਥਨ ਕਰ। ਪਰ ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਇਹ ਪੰਜਾਬ ਦੇ ਕਿਸਾਨ ਨੇ, ਇਸ ਦੇ ਵਿੱਚ ਹੋਰ ਕਿਸੇ ਸੂਬੇ ਦਾ ਕੋਈ ਕਿਸਾਨ ਨਹੀਂ ਹੈ, ਹਰਿਆਣਾ ਦਾ ਕਿਸਾਨ ਖੁਸ਼ਹਾਲ ਹੈ, ਅਸੀਂ ਚੌਵੀ ਫਸਲਾਂ ਤੇ ਐਮਐਸਪੀ ਜਿਹੜੀ ਹੈ ਉਹ ਦੇ ਰਹੇ ਹਾਂ, ਸਾਡੇ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ। ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਹੋਰੀ ਪੈਂਤੀਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਤਬੀਅਤ ਲਗਾਤਾਰ ਖਰਾਬ ਹੋ ਰਹੀ ਹੈ। ਡਾਕਟਰਾਂ ਦੀ ਜਾਂਚ ਦੇ ਵਿੱਚ ਵੀ ਜੋ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਉਹਨਾਂ ਦੀ ਤਬੀਅਤ ਖਰਾਬ ਹੋ ਰਹੀ ਹੈ। ਕਈਆਂ ਦੇ ਵੱਲੋਂ ਹਾਲਾਂਕਿ ਉਹਨਾਂ ਨੂੰ ਕਿਹਾ ਗਿਆ ਕਿ ਉਹ ਆਪਣਾ ਮਰਨ ਵਰਤ ਖਤਮ ਕਰ ਦੇਣ, ਪਰ ਐਮਐਸਪੀ ਦੀ ਮੰਗ ਨੂੰ ਲੈ ਕੇ ਉਹ ਕਹਿੰਦੇ ਜਦੋਂ ਤੱਕ ਇਹ ਮੰਗ ਨਹੀਂ ਪੂਰੀ ਹੁੰਦੀ ਉਹ ਮਰਨ ਵਰਤ ਖਤਮ ਨਹੀਂ ਕਰਨਗੇ। ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਤਬੀਅਤ ਨੂੰ ਲੈ ਕੇ ਅੱਜ ਗੁਰਨਾਮ ਸਿੰਘ ਚੜੂਨੀ ਹੋਰਾਂ ਦੇ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਚੜੂਨੀ ਸਾਹਿਬ, ਕੀ ਕੁਝ ਮੁੱਖ ਮੰਤਰੀ ਦੇ ਵੱਲੋਂ ਰਵੱਈਆ ਰਿਹਾ ਜਦੋਂ ਤੁਸੀਂ ਡੱਲੇਵਾਲ ਹੋਰਾਂ ਦੀ ਗੱਲ ਕੀਤੀ?
ਦੇਖੋ, ਉਹਨਾਂ ਦਾ ਜਿਹੜਾ ਰਵੱਈਆ ਸੀ ਉਹ ਪਲੱਸ ਦੇ ਵਿੱਚ ਸੀ। ਉਹ ਵੀ ਇਸ ਗੱਲੋਂ ਸਹਿਮਤ ਸੀ ਵੀ ਹਾਂ, ਸੋਲਵ ਤੇ ਹੋਣਾ ਚਾਹੀਦਾ ਹੈ। ਤੇ ਉਹ ਕਹਿੰਦੇ ਵੀ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਹਰਿਆਣਾ 'ਚ ਤੇ ਐਮਐਸਪੀ ਕਰਤਾ ਹੈ ਵੀ ਚੌਵੀ ਫਸਲਾਂ ਤੇ, ਤੇ ਪਰ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਿਹੜਾ ਹੈ ਪ੍ਰਧਾਨ ਮੰਤਰੀ ਜੀ ਨਾਲ ਜਾਂ ਸੈਂਟਰ ਗੌਰਮੈਂਟ ਨਾਲ ਗੱਲ ਕਰੋ, ਤੁਸੀਂ ਹਰਿਆਣਾ ਦੇ ਮੁੱਖ ਮੰਤਰੀ ਹੋ, ਤੁਹਾਡੇ ਤੇ ਜ਼ਿੰਮੇਵਾਰੀ ਵੀ ਹੈ, ਤੇ ਜਿੱਥੇ ਤੁਸੀਂ ਉਹਨਾਂ ਨੂੰ ਰੋਕ ਰਹੇ ਹੋ ਉੱਥੇ ਤੁਹਾਡਾ ਇਹ ਵੀ ਬਣਦਾ ਹੈ ਕਿ ਤੁਸੀਂ ਮੀਡੀਏਟਰ ਬਣੋ, ਸੈਂਟਰ ਸਰਕਾਰ ਨਾਲ ਗੱਲ ਕਰੋ ਤੇ ਇਸ ਮਾਮਲੇ ਨੂੰ ਗੱਲਬਾਤ ਰਾਹੀਂ ਸੋਲਵ ਕਰੋ। ਸੈਂਟਰ ਸਰਕਾਰ ਵੱਲੋਂ ਗੱਲਬਾਤ ਬੰਦ ਹੈ। ਤੇ ਉਹ ਉਹਨਾਂ ਨੇ ਕਿਹਾ ਵੀ ਅਸੀਂ ਲੈਟਰ ਲਿਖ ਦਿੰਦੇ ਹਾਂ ਤੇ ਅਸੀਂ ਜਿੰਨੀ ਕੋਸ਼ਿਸ਼ ਹੋਏਗੀ ਅਸੀਂ ਕਰਾਂਗੇ।
ਤੁਸੀਂ ਜ਼ਿਕਰ ਕੀਤਾ ਜਿਹੜੀ ਡੱਲੇਵਾਲ ਹੋਰਾਂ ਵੱਲੋਂ ਲੈਟਰ ਲਿਖੀ ਗਈ ਹੈ ਪ੍ਰਧਾਨ ਮੰਤਰੀ ਜੀ ਨੂੰ, ਕਿਉਂਕਿ ਉਸ ਦਾ ਵੀ ਕੋਈ ਜਵਾਬ ਨਹੀਂ ਮਿਲਿਆ, ਡੱਲੇਵਾਲ ਹੋਰੀ ਪੈਂਤੀਵੇਂ ਦਿਨ ਤੱਕ ਪਹੁੰਚ ਚੁੱਕੇ ਨੇ ਮਰਨ ਵਰਤ।
ਦੇਖੋ, ਅਸੀਂ ਇਹ ਗੱਲ ਕੀਤੀ ਹੈ ਵੀ ਤੁਸੀਂ ਮੱਧਸਥਤਾ ਕਰੋ, ਮੱਧਸਥਤਾ ਕਰਕੇ ਇਸ ਮਾਮਲੇ ਨੂੰ ਗੱਲਬਾਤ ਰਾਹੀਂ ਸੋਲਵ ਕਰਵਾਓ। ਉਹ ਉਹਨਾਂ ਨੇ ਕਿਹਾ ਵੀ ਠੀਕ ਹੈ, ਅਸੀਂ ਸੈਂਟਰ ਸਰਕਾਰ ਨੂੰ ਲੈਟਰ ਵੀ ਲਿਖਾਂਗੇ, ਅਸੀਂ ਆਪਣੇ ਵੱਲੋਂ ਗੱਲ ਵੀ ਕਰਾਂਗੇ।
ਅੱਛਾ, ਤੁਸੀਂ ਵੀ ਮਿਲ ਕੇ ਆਏ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ, ਤੁਸੀਂ ਕੀ ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਫਰਮ ਨੂੰ ਕੀ ਲੱਗਦਾ ਹੈ ਕਿ ਇਹ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੇ, ਜਾਇਜ਼ ਨੇ ਨਹੀਂ ਨੇ?
ਬਿਲਕੁਲ ਸਾਰੀ ਜਾਇਜ਼ ਹੈ, ਸਾਰੀ ਮੰਗਾਂ ਜਾਇਜ਼ ਹੈ।
ਸਮਰਥਨ ਕਰ। ਪਰ ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਇਹ ਪੰਜਾਬ ਦੇ ਕਿਸਾਨ ਨੇ, ਇਸ ਦੇ ਵਿੱਚ ਹੋਰ ਕਿਸੇ ਸੂਬੇ ਦਾ ਕੋਈ ਕਿਸਾਨ ਨਹੀਂ ਹੈ, ਹਰਿਆਣਾ ਦਾ ਕਿਸਾਨ ਖੁਸ਼ਹਾਲ ਹੈ, ਅਸੀਂ ਚੌਵੀ ਫਸਲਾਂ ਤੇ ਐਮਐਸਪੀ ਜਿਹੜੀ ਹੈ ਉਹ ਦੇ ਰਹੇ ਹਾਂ, ਸਾਡੇ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ।
ਹਰਿਆਣਾ ਦਾ ਕਿਸਾਨ ਇਸ ਕਰਕੇ ਸ਼ਾਮਲ ਨਹੀਂ ਹੈ ਕਿ ਵੀ ਬੜਾ ਖੁਸ਼ਹਾਲ ਹੈ, ਸਗੋਂ ਇਸ ਕਰਕੇ ਸ਼ਾਮਲ ਹੈ ਕਿ ਜਦੋਂ ਉਹਨਾਂ ਨੇ ਸ਼ਾਮਲ ਨਹੀਂ ਹੈ ਕਿ ਜਦੋਂ ਉਹਨਾਂ ਨੇ ਅੰਦੋਲਨ ਕੀਤਾ ਹੈ, ਸ਼ੁਰੂ ਕੀਤਾ ਹੈ, ਉਦੋਂ ਹਰਿਆਣਾ ਦੀ ਜਥੇਬੰਦੀਆਂ ਨਾਲ ਕੋਈ ਸਲਾਹ ਨਹੀਂ ਕੀਤੀ। ਤੇ ਹੁਣ ਵੀ ਜਿਹੜਾ ਹੈ, ਜਿਵੇਂ ਅਸੀਂ ਗਏ ਹਾਂ, ਗੱਲ ਅਸੀਂ ਗਏ ਹਾਂ, ਪਤਾ ਲੈਣ ਗਏ ਹਾਂ, ਚਾ ਚਾਰ ਸੌ ਪੰਜ ਸੌ ਬੰਦਾ ਵੀ ਲੈ ਕੇ ਗਏ ਹਾਂ, ਤੇ ਉਹਨਾਂ ਨੇ ਜਿਹੜਾ ਹੈ ਇੱਕ ਵਾਰੀ ਵੀ ਸਾਨੂੰ ਇਹ ਨਹੀਂ ਕਿਹਾ ਵੀ ਸਾਡਾ ਸਮਰਥਨ ਕਰੋ।
ਨਾ ਕੋਈ ਸਟੇਜ ਤੇ ਬੁਲਾਉਣ ਦਾ ਟਾਈਮ ਬੋਲਣ ਦਾ ਟਾਈਮ ਦਿੱਤਾ ਹੈ, ਨਾ ਸਟੇਜ ਤੋਂ ਇਹ ਕਿਹਾ ਵੀ ਚਲੋ ਇਹ ਜਥੇਬੰਦੀ ਆਈ ਹੈ ਤੇ ਇਹਨਾਂ ਦਾ ਧੰਨਵਾਦ ਹੈ। ਇਸ ਤਰ੍ਹਾਂ ਕਰਕੇ ਕੋਈ ਰਿਸਪੌਂਸ ਜਿਹੜਾ ਮਿਲਣਾ ਚਾਹੀਦਾ ਸੀ ਉਹ ਉਹਨਾਂ ਵੱਲੋਂ ਨਹੀਂ ਮਿਲਿਆ। ਮਤਲਬ ਉਹਨਾਂ ਨੂੰ ਅਜੇ ਇਹ ਲੱਗਦਾ ਵੀ ਅਸੀਂ ਅੰਦੋਲਨ ਲੜਨ ਦੇ ਵਿੱਚ ਸਫੀਸ਼ੀਐਂਸ ਆ ਤੇ ਉਹ ਦੋਏ ਫੋਰਮਾਂ ਲੜਨਾ ਚਾਹੁੰਦੀਆਂ ਨੇ ਤੇ ਉਹ ਉਹ ਸਵਾਗਤ ਹੈ। ਬਾਕੀ ਅਸੀਂ ਉਹਨਾਂ ਦਾ ਫਿਰ ਵੀ ਬਾਹਰੋਂ ਉਹ ਕਰ ਰਹੇ ਹਾਂ, ਜਿਵੇਂ ਅੱਜ ਦਾ ਪੰਜਾਬ ਬੰਦ ਹੈ, ਸਾਡੀ ਜਥੇਬੰਦੀ ਜਿਹੜੀ ਪੰਜਾਬ ਵਾਲੀ ਹੈ ਉਹ ਉਹਨਾਂ ਸ਼ਾਮਲ ਹੈ। ਤੇ ਇੱਕੀ ਤਰੀਕ ਨੂੰ ਅਸੀਂ ਸ਼ਾਇਦ ਇੱਕੀ ਸੀ ਭੁੱਖ ਹੜਤਾਲ ਵੀ ਇੱਕ ਦਿਨ ਦੀ ਹਰਿਆਣਾ 'ਚ ਕੀਤੀ ਸਾਰੇ ਜ਼ਿਲ੍ਹਿਆਂ 'ਚ। ਉਦੋਂ ਪਹਿਲਾਂ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਉਦੋਂ ਵੀ ਅਸੀਂ ਇੱਕ ਦਿਨ ਸੜਕਾਂ ਰੋਕੀਆਂ ਸੀ, ਇੱਕ ਦਿਨ ਟੋਲ ਬੰਦ ਕੀਤੇ ਸੀ, ਇੱਕ ਦਿਨ ਟਰੈਕਟਰ ਯਾਤਰਾ ਕੀਤੀ ਸੀ। ਇਸ ਤਰ੍ਹਾਂ ਜਿੰਨਾ ਸਾਡਾ ਸਾਈਡ ਤੋਂ ਰਹਿ ਕੇ ਹੋ ਸਕਦਾ ਓਨਾ ਕਰ ਰਹੇ ਹਾਂ।
ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਪ੍ਰਯਾਸ ਦੋਨਾਂ ਫਰਮਾਂ ਦੇ ਵੱਲੋਂ ਕੀਤਾ ਜਾਂਦਾ ਹੈ, ਤੁਹਾਨੂੰ ਤੁਹਾਡੇ ਤੱਕ ਗੱਲ ਪਹੁੰਚਾਈ ਜਾਂਦੀ ਹੈ ਕਿ ਤੁਸੀਂ ਵੀ ਆਓ, ਸਾਨੂੰ ਜ਼ਰੂਰਤ ਹੈ, ਕਿਉਂਕਿ ਜਦੋਂ ਤੱਕ ਕਿਸਾਨ ਇਕਜੁੱਟ ਨਹੀਂ ਹੋਣਗੇ ਸਰਕਾਰ ਤੱਕ ਵੀ ਸਹੀ ਮੈਸੇਜ ਨਹੀਂ ਜਾ ਰਿਹਾ। ਸਰਕਾਰ ਤੱਕ ਵੀ ਇਹੀ ਮੈਸੇਜ ਹੈ ਕਿ ਸਿਰਫ ਦੋ ਫਰਮਾਂ ਬੈਠੀਆਂ, ਬਾਕੀ ਦੇ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ।
ਬਿਲਕੁਲ ਤੁਹਾਡੀ ਸਹੀ ਗੱਲ ਹੈ। ਇਹ ਉਹਨਾਂ ਨੇ ਜਿਹੜੀ ਬੜੀ ਵੱਡੀ ਗਲਤੀ ਉਹ ਕਿ ਕਿਸ ਤਰ੍ਹਾਂ ਹੋਈ ਉਹਨਾਂ ਨੂੰ ਤੋਂ ਹੋਈ ਹੈ, ਉਹ ਉਹਨਾਂ ਦਾ ਮੈਟਰ ਹੈ। ਪਰ ਉਹਨਾਂ ਨੇ ਜਿਹੜਾ ਐਸਕੇਐਮ ਦੇ ਦੋ ਟੁਕੜੇ ਕੀਤੇ, ਇੱਕ ਐਸਕੇਐਮ ਨਾਨ ਪੋਲੀਟੀਕਲ ਦੇ ਨਾਂ ਤੋਂ ਵੱਖਰਾ ਬਣਾਇਆ, ਉਹ ਬਣਾਉਣਾ ਬੜੀ ਵੱਡੀ ਗਲਤੀ ਹੈ। ਤੇ ਉਹ ਬਣਾ ਕੇ ਫਿਰ ਜਿਹੜਾ ਅੰਦੋਲਨ ਹੈ ਉਹ ਉਹ ਫਿਰ ਵੀ ਸਾਰਿਆਂ ਨੂੰ ਸ਼ਾਮਲ ਨਹੀਂ ਕੀਤਾ, ਕਿਉਂਕਿ ਅੰਦੋਲਨ ਜਿਹੜਾ ਮਿਨੀਮਮ ਏਜੰਡੇ ਤੇ ਲੜਿਆ ਜਾਂਦਾ ਹੈ। ਪਹਿਲਾਂ ਵੀ ਜਦੋਂ ਐਸਕੇਐਮ ਬਣਿਆ ਸੀ ਮਿਨੀਮਮ ਏਜੰਡੇ ਤੇ ਬਣਿਆ ਸੀ, ਤੇ ਜਦੋਂ ਇਹ ਐਸਕੇਐਮ ਬਣਿਆ ਸੀ ਉਦੋਂ ਪੋਲੀਟੀਕਲ ਨਾਨ ਪੋਲੀਟੀਕਲ ਦਾ ਕੋਈ ਸਵਾਲ ਨਹੀਂ ਸੀ। ਉਦੋਂ ਪੰਜ ਮੈਂਬਰ ਸਭ ਤੋਂ ਪਹਿਲਾਂ ਇਹਦੇ 'ਚ ਬਣੇ ਸੀ, ਉਹਦੇ 'ਚ ਚਾਰ ਪੋਲੀਟੀਕਲ ਸੀ, ਇੱਕ ਨਾਨ ਪੋਲੀਟੀਕਲ ਸੀ। ਤੇ ਉਦੋਂ ਬਾਅਦ ਜਿੰਨੇ ਸੰਗਠਨ ਸ਼ਾਮਲ ਦੇਸ਼ ਦੇ ਰਹੇ ਨੇ ਉਹਨਾਂ ਦੇ ਵਿੱਚ ਸਾਰੇ ਕਾਮਰੇਡਸ ਜਿਹੜੇ ਨੇ ਉਹ ਪੋਲੀਟੀਕਲ ਸੀ, ਹੋਰ ਵੀ ਕਈ ਪੋਲੀਟੀਕਲ ਸੀ। ਤੇ ਇਹ ਤੇ ਵਿਚਾਰਧਾਰਾ ਹੈ, ਇੱਕ ਦੀ ਵਿਚਾਰਧਾਰਾ ਹੈ ਵੀ ਸੜਕ ਦੀ ਬਜਾਏ ਆਪਾਂ ਵਿਧਾਨ ਸਭਾ ਦੇ ਵਿੱਚ ਜ਼ਿਆਦਾ ਮਜ਼ਬੂਤੀ ਨਾਲ ਆਪਾਂ ਕਾਨੂੰਨ ਪਾਸ ਕਰ ਸਕਦੇ ਹਾਂ। ਦੂਜੇ ਦੀ ਵਿਚਾਰਧਾਰਾ ਨਹੀਂ, ਸਾਨੂੰ ਤਾਂ ਡੰਡਾ ਵਜਾਉਣ 'ਚ ਹੀ ਨਜ਼ਾਰਾ ਆਏਗਾ। ਇਹ ਆਪਣੀ ਵਿਚਾਰਧਾਰਾ ਹੈ। ਪਰ
ਮਤਭੇਦ ਤਾਂ ਚੜੂਨੀ ਸਾਹਿਬ ਉਦੋਂ ਵੀ ਰਹੇ ਜਦੋਂ ਦਿੱਲੀ ਦੇ ਵਿੱਚ ਅੰਦੋਲਨ ਹੋਇਆ, ਮਤਭੇਦ ਤਾਂ ਉਦੋਂ ਵੀ ਰਹੇ, ਪਰ ਉਦੋਂ ਕਿਤੇ ਨਾ ਕਿਤੇ ਇਹ ਸੀ ਇਕਜੁੱਟਤਾ ਸੀਗੀ ਜਿਹੜੀ ਹੁਣ ਨਜ਼ਰ ਨਹੀਂ ਆ ਰਹੀ।
ਉਦੋਂ ਵੀ ਰਹੇ, ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਡੱਲੇਵਾਲ ਸਾਹਿਬ ਉਦੋਂ ਬਾਅਦ ਜਦੋਂ ਐਸਕੇਐਮ ਬਣ ਗਿਆ ਸੀ, ਐਸਕੇਐਮ ਦੇ ਪੰਜ ਮੈਂਬਰੀ ਕਮੇਟੀ ਸੀ ਬਣੀ ਜੀ, ਪੰਜ ਮੈਂਬਰੀ ਕਮੇਟੀ ਚਾਰ ਬੰਦੇ ਇਲੈਕਸ਼ਨ ਲੜ ਚੁੱਕੇ ਸੀ, ਇੱਕ ਬਿਨਾਂ ਇਲੈਕਸ਼ਨ ਵਾਲਾ ਸੀ ਰਾਜੇਵਾਲ, ਉਹਨੇ ਬਾਅਦ ਚ ਲੜ ਲਿਆ, ਫਿਰ ਉਹ ਤੇ ਸ਼ਾਮਿਲ ਕਿਉਂ ਹੋਏ ਸੀ?
ਪਰ ਚੜੂਨੀ ਸਾਹਿਬ ਚਲੋ ਇਹ ਤਾਂ ਅੰਦਰੂਨੀ ਕਿਸਾਨਾਂ ਦੀ ਲੜਾਈ ਆ, ਕਿਉਂਕਿ ਜਦੋਂ ਐਸਕੇਐਮ ਜਿਹੜਾ ਪੋਲੀਟੀਕਲ ਹੈ, ਜਦੋਂ ਚੁਣਾਵ ਲੜੇ ਉਦੋਂ ਤੋਂ ਇਹ ਮਤਭੇਦ ਜਿਹੜੇ ਹੋਰ ਜ਼ਿਆਦਾ ਵੱਧ ਗਏ ਕਿ ਸਾਨੂੰ ਨਹੀਂ ਪੁੱਛਿਆ ਗਿਆ ਲੜਨ ਲੱਗਿਆ। ਚਲੋ ਇਹ ਗੱਲ ਵੱਖਰੀ ਹੈ, ਪਰ ਜਦੋਂ ਕਿਸਾਨੀ ਦਾ ਮੁੱਦਾ ਆ ਜੇ ਉਦੋਂ ਮੈਨੂੰ ਲੱਗਦਾ ਪੋਲੀਟੀਕਲ ਸਿਆਸਤ ਤਾਂ ਵਿੱਚ ਹੋਣੀ ਨਹੀਂ ਚਾਹੀਦੀ।
ਮਤਲਬ
ਜਦੋਂ ਕਿਸਾਨੀ ਦੀ ਗੱਲ ਹੈ, ਫਿਰ ਉਦੋਂ ਕੋਈ ਐਸਕੇਐਮ ਪੋਲੀਟੀਕਲ ਜਾਂ ਐਸਕੇਐਮ ਨੋਨ ਪੋਲੀਟੀਕਲ, ਇਹੋ ਜਿਹੀ ਸਿਆਸਤ ਤਾਂ ਨਹੀਂ ਹੋਣੀ ਚਾਹੀਦੀ।
ਨਹੀਂ ਹੋਣਾ ਚਾਹੀਦਾ। ਅਸੀਂ ਵੀ ਇਹ ਕਹਿ ਰਹੇ ਹਾਂ ਕਿ ਪੋਲੀਟੀਕਲ ਨਾਨ ਪੋਲੀਟੀਕਲ ਨਹੀਂ ਹੋਣਾ ਚਾਹੀਦਾ, ਮਿਨੀਮਮ ਏਜੰਡਾ ਹੋਣਾ ਚਾਹੀਦਾ ਹੈ। ਤੇ ਹੁਣ ਵੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ, ਦੋਵੇਂ ਫੋਰਮਾਂ ਨੂੰ, ਕਿ ਅਜੇ ਵੀ ਤੁਸੀਂ ਪੁਨਰ ਵਿਚਾਰ ਕਰੋ, ਪੁਨਰ ਵਿਚਾਰ ਕਰਕੇ ਬਿਆਨ ਦਿਓ ਕਿ ਅਸੀਂ ਪੋਲੀਟੀਕਲ ਨਾਨ ਪੋਲੀਟੀਕਲ ਦਾ ਮੁੱਦਾ ਛੱਡਿਆ ਤੇ ਹੁਣ ਸਾਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਅਸੀਂ ਤੇ ਐਮਐਸਪੀ ਦੀ ਗੱਲ ਕਰਦੇ ਹਾਂ, ਸੈਂਟਰ ਸਰਕਾਰ ਮੰਡੀਆਂ ਤੋੜਨ ਦੀ ਗੱਲ ਹੋਰ ਕਰ ਬੈਠੀ, ਤੇ ਹੁਣ ਤੇ ਅੰਦੋਲਨ ਨੂੰ ਹੋਰ ਅੱਗੇ ਵਧਾਉਣ ਦੀ ਲੋੜ ਪੈਗੀ ਤੇ ਹੋਰ ਅੱਗੇ ਵਧੇਗਾ ਵੀ ਮਿਨੀਮਮ ਏਜੰਡਾ ਰੱਖੋ, ਨਾਨ ਪੋਲੀਟੀਕਲ ਤੇ ਪੋਲੀਟੀਕਲ ਦਾ ਮੈਟਰ ਛੱਡ ਕੇ ਤੇ ਆਪਾਂ ਸਾਰੇ ਮਿਨੀਮਮ ਏਜੰਡੇ ਤੇ ਇਕੱਠੇ ਹੋਈਏ, ਸਾਰੇ ਸੰਗਠਨਾਂ ਦੇ ਪ੍ਰਤੀਨਿਧੀ ਇਕੱਠੇ ਕਰਕੇ ਇੱਕ ਕਮੇਟੀ ਬਣਾਓ, ਉਹ ਕਮੇਟੀ ਅੰਦੋਲਨ ਲੜੇ।
ਸੱਦਾ ਆਏਗਾ ਤਾਂ ਜਾਓਗੇ?
ਬਿਲਕੁਲ ਜਾਵਾਂਗੇ।
ਤਾਂ ਬਿਲਕੁਲ, ਉਹ ਗੁਰਨਾਮ ਚੜੂਨੀ ਸਾਡੇ ਨਾਲ ਸੀ, ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਕਿਤੇ ਨਾ ਕਿਤੇ ਆਸ਼ਵਾਸਨ ਵੀ ਮਿਲਿਆ ਹੈ ਕਿ ਕੇਂਦਰ ਦੇ ਨਾਲ ਗੱਲਬਾਤ ਕੀਤੀ ਜਾਏਗੀ। ਤੇ ਦੂਸਰੇ ਗੱਲ, ਜਿਹੜੀਆਂ ਦੋ ਫਰਮਾਂ ਅੰਦੋਲਨ ਲੜ ਰਹੀਆਂ ਨੇ, ਉਹਨਾਂ ਨੂੰ ਜ਼ਰੂਰ ਸੱਦਾ ਦਿੱਤਾ ਜਾ ਰਿਹਾ ਹੈ ਕਿ ਇਹ ਆਪਸੀ ਮਤਭੇਦ ਭੁੱਲ ਕੇ ਇੱਕ ਵਾਰ ਇਕੱਠੇ ਹੋਣ ਦੀ ਜ਼ਰੂਰਤ ਹੈ। ਤਾਂ ਜ਼ਰੂਰ ਸਾਰੇ ਕਿਸਾਨਾਂ ਨੂੰ, ਕਿਉਂਕਿ ਜੇ ਕਿਸਾਨੀ ਦਾ ਮੁੱਦਾ ਹੈ ਤਾਂ ਇਕੱਠੇ ਹੋਣਾ ਚਾਹੀਦਾ, ਤਾਂ ਹੀ ਗੱਲ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਾਈ ਜਾ ਸਕਦੀ ਹੈ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।